ਹਿਦਰਾ ਜੈਮਨ ਸਿੰਘ ਅਭਿਸਰ ਦੇ ਰਾਤ ਨੂੰ ਇੱਕ ਫੂਟਨ ਦੁਕਾਨ ਤੇ ਹੋਈ ਚੋਰੀ ਸੀਸੀਟੀਵੀ ਆਈ ਸਾਹਮਣੇ ਇਸ ਨੂੰ ਲੈ ਕੇ ਦੁਕਾਨਦਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੀ ਦੁਕਾਨ ਵਿੱਚ ਪੈਸਿਆਂ ਦਾ ਗੱਲਾ ਵੀ ਚੋਰ ਲੈ ਗਏ ਨੇ ਜਿਸ ਵਿੱਚ 12000 ਤੋਂ ਵੱਧ ਕੈਸ਼ ਸੀ ਅਤੇ ਬੂਟਾਂ ਦੀ ਵੀ ਚੋਰੀ ਕਰ ਲੈ ਗਏ ਨੇ ਅਤੇ ਦੁਕਾਨ ਦਾ ਵੀ ਨੁਕਸਾਨ ਕਰ ਗਏ ਨੇ ਆਓ ਸੁਣਾਨੇ ਆ ਪੂਰੀ ਗੱਲ ਦੁਕਾਨਦਾਰ ਦੇ ਜਵਾਬੀ ਮੇਰਾ ਨਾਮ ਸ਼ਿਵਦੇਵ ਸਿੰਘ ਜੀ ਹਾਂ ਜੀ ਕਿੱਥੇ ਗਈ ਆ ਤੁਹਾਡੀ ਦੁਕਾਨ ਕਟਰਾ ਜੰਮ ਸਿੰਘ ਅਰਾੜਾ ਫੁੱਟਪੇਅਰ ਤੋਂ ਨਾਮ ਕੀ ਹੋਇਆ ਦੇ ਰਾਤ ਨੂੰ ਇੱਥੇ ਪਤਾ ਲੱਗਿਆ ਕਿ 4 ਵਜੇ ਦਾ ਟਾਈਮ ਸੀ ਕੋਈ 4:30 ਵਜੇ ਦਾ ਕਿ ਸ਼ਟਰ ਮੇਰਾ ਉੱਪਰ ਹੋਇਆ ਪਿਆ ਸ਼ੀਸ਼ੇ ਟੁੱਟੇ ਪਏ ਮਾਲ ਅੰਦਰੋਂ ਚੋਰੀ ਹੈ ਗੱਲਾਂ ਵੀ ਚੋਰੀ ਹੈ 10 ਤੋਂ 12000 ਮੇਰਾ ਕੈਸ਼ ਅਗਰ ਸੀ ਵਿੱਚ ਚੇਂਜ ਪਏ ਹੁੰਦੇ ਪਰਚੀਆਂ ਉਹ ਵੀ ਖਾਲੀ ਹੈ ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਡੇ ਡੱਬੇ ਦੋ ਜਣਿਆਂ ਦੀ ਇਹ ਮੋਰਾ ਭਰ ਕੇ ਲੈ ਕੇ ਗਏ ਆ ਮਾਲ ਕਾਫੀ ਚੋਰੀ ਹੋਇਆ ਹੈ ਮੇਰਾ ਨੁਕਸਾਨ ਕਾਫੀ ਹੈ ਬਾਕੀ ਸਾਰਾ ਖਲੇਰਾ ਪਿਆ ਸ਼ੀਸ਼ਾ ਵੀ ਟੁੱਟਾ ਪਿਆ ਸ਼ਟਰ ਵੀ ਉੱਪਰ ਹੈ ਬਾਕੀ ਦੇਖੋ ਹੁਣ ਇਹ ਹੁੰਦਾ ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨੋਂ ਨੌਜਵਾਨਾਂ ਦੀ ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚ ਗਈ ਇਹ ਮਾਰਕੀਟ 'ਚ ਜਿਹੜੇ ਕੈਮਰੇ ਲੱਗੇ ਸੀ ਉਹ ਕਢਵਾਏ ਮੈਂ ਸੀਸੀਟੀਵੀ ਉਹਦੇ 'ਚ ਪਤਾ ਲੱਗਿਆ ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ ਉਹਨਾਂ ਨੇ ਦੇਖਿਆ ਵੀ ਉਹਨਾਂ ਨੇ ਉਹਨਾਂ ਨੇ ਦੇਖਿਆ ਵੀ ਇਹ ਆਵਾਜ਼ ਵੀ ਮਾਰੀ ਹੈ ਨਹੀਂ ਭੱਜੇ ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖ ਉਹ ਹੀ ਹਮਸਾ ਨੂੰ ਸ਼ੇਅਰ ਕੀਤੀਆਂ ਕਿ ਦੇਖੋ ਇਹ ਦੋ ਜਾਣੇ ਗਏ। ਕੀ ਇੱਕ ਵੜ ਚੌਂਕੀਦਾਨ ਨੇ ਲੱਗਾ ਹੋਇਆ ਮਾਰਕੀਟ ਨਹੀਂ ਮਾਰਕੀਟ ਕੋਈ ਚੌਂਕੀਦਾਨ ਨਹੀਂ ਜੀ ਕੋਈ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ। ਤੁਹਾਡੇ ਨੂੰ ਪੁਲਿਸ ਨੇ ਸਟੇਟਮੈਂਟ ਹਾਂਜੀ ਹਾਂਜੀ ਦਿੱਤੀ ਗਈ ਹੈ ਜੀ। ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ ਸਭ ਕੁਝ ਰਿਪੋਰਟ ਲਿਖ ਕੇ ਲੈ ਗਏ। ਤਾਂ ਤੁਹਾਨੂੰ ਕਿੰਨੇ ਦਾ ਨੁਕਸਾਨ ਹੋ ਚੁੱਕਾ ਹੈ ਸਾਹਿਬ? ਮੇਰੇ ਖਿਆਲ ਨਾਲ 50 ਤੋਂ 60 ਤੱਕ ਹੈਗਾ। ਕਿ 12000 ਕੈਸ਼ ਹੀ ਹੈ ਮੇਰਾ ਬਾਕੀ ਮਾਲ ਲੈ। ਤਾ ਦੋ ਬੋਰੇ ਭਰ ਕੇ ਲੈ ਗਏ ਹਾਂਜੀ ਜੀ ਦੋ ਬੋਰੇ ਪੂਰੇ ਫੁੱਲ ਫੁੱਲ ਹੈ ਮੈਨੂੰ ਨਹੀਂ ਪਤਾ ਕਿ ਪੇਰ ਅਗੇ ਬਾਕੀ ਡੱਬੇ ਤੁਹਾਡੇ ਅਗੇ ਪਏ ਆ ਲੂਜ਼ ਮਾਲ ਵੀ ਲੈ ਗਏ ਆ ਬਾਕਸ ਵੀ ਲੈ ਗਏ ਆ ਤੁਹਾਡੇ ਡੱਬੇ ਖਾਲੀ ਦਾ ਹਾਂਜੀ ਤੁਹਾਡੇ ਅਗੇ ਪਏ ਆ ਤੁਸੀਂ ਚੈੱਕ ਕਰ ਸਕਦੇ ਹੋ ਤਾਂ ਕੀ ਕਾਰਵਾਈ ਮੰਗ ਕਰਦੇ ਹੋ ਕੀ ਕਾਰਵਾਈ ਦੇਖੋ ਜੀ ਮੈਂ ਤਾਂ ਕਹਾਂਗਾ ਚੈੱਕ ਕਰਾਓ ਇਹ ਦੇਖੋ ਪੂਰੀ ਮਾਰਕੀਟ ਹੈ ਮਾਰਕੀਟ ਨੂੰ ਸਾਧ ਦੇਣਾ ਚਾਹੀਦਾ ਮੇਰੇ ਨਾਲ ਚੱਲਣ ਸਾਰੇ ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ ਕੱਲ ਨੂੰ ਤੁਹਾਨੂੰ ਨਾਲ ਵੀ ਹੋ ਸਕਦੀ ਚੀਜ਼ ਹੈ ਪਰ ਮੇਰਾ ਤਾਂ ਨੁਕਸਾਨ ਹੋ ਗਿਆ ਨਾ ਤਾਂ ਮaule ਸਮਝਦੇ ਚੰਕੀਦਾ ਰੱਖਣਾ ਚਾਹੀਦਾ ਬਿਲਕੁਲ ਅਸੀਂ ਤੇ ਪੇ ਕਰਨ ਨੂੰ ਤਿਆਰ ਆ ਅਸੀਂ ਕਹਿੰਦੇ ਹੁਣੇ ਰੱਖੋ ਮਾਰਕ ਜਿੱਥੇ ਸਿਸ਼ ਨਹੀਂ ਹੈ ਉਹਦੇ ਕੋਲ ਕਤਵਾਲੀ ਥਾਣਾ ਸਾਰੇ ਵੀ ਕੀ ਨਾਮ ਹੈ ਜੀ ਆਪਣਾ ਮੇਰਾ ਰੁਪਿੰਦਰ ਸਿੰਘ ਹਾਂਜੀ ਕਿੱਥੇ ਆ ਤੁਹਾਡੇ ਕੋਲ ਮੇਰੇ ਵੀ ਇਨਾਂ ਦੇ ਕੋਲ ਹੀ ਦੁਕਾਨ ਹੈ ਜੀ ਹਾਂਜੀ ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕਤਵਾਲੀ ਥਾਣਾ ਹੈ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ ਚ ਜੀ ਰਹੇ ਆ ਰਾਤ ਦੇ ਟਾਈਮ 'ਤੇ ਕੋ ਗਸ਼ਤਾ ਪੁਲਿਸ ਦੀ ਨਾ ਕੋਈ ਪੀਸੀਆ ਨਾ ਕੋਈ ਸਟਰੀਟ ਲਾਈਟ ਔਰ ਮੈਨ ਕੋ ਦਰਾਨ ਹੋ ਰਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ ਉਹਨਾਂ ਦੇ ਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਵੀ ਸਾਡੀ ਕੀ ਸਿਕਿਉਰਟੀ ਹੈ ਸੋ ਸਾਡੀ ਆਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਪਰਭਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ ਜਿਦਕੀ ਬਹੁਤ ਸਖਤ ਲੋੜ ਹੈ ਹਾਂਜੀ ਹਾਂਜੀ ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ ਇਹ ਸ਼ਟਰ ਤੋਂ ਕੰਕੇ ਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੇ ਜੋੜੇ ਕੱਢ ਕੇ ਲੈ ਗਿਆ ਬਹੁਤ ਸੀਸੀਟੀਵੀ ਫੁਟੇ ਸਾਡੇ ਕੋਲ ਆ ਗਈ ਹੈ ਬਹੁਤ ਜਲਦੀ ਸੀ ਇਹਨੂੰ ਲੱਭ ਲਿਆ ਕਿੰਨੇ ਕੇ ਜੋੜੇ ਨੇ ਜਿਹੜੇ ਚੋਰੀ ਕੀਤੇ ਗਏ ਕੋਈ ਦੱਸਿਆ ਜੀ ਆਈਡੀਆ ਨਾਲ ਨਹੀਂ ਜੋ ਕਮੈਂਟ ਲਿਖ ਰਹੇ ਨੇ ਜੀ ਆਪਣੇ ਹਿਸਾਬ ਨਾਲ ਲੱਗ ਦੱਸੋ ਸਰ ਸੀਸੀਟੀਵੀ ਦੇ ਵਿੱਚ ਕਿੰਨੇ ਜਣੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ ਫੁਟੇ ਮੇਰੇ ਕੋਲ ਜਿਹੜੀ ਆਈ ਉਹਦੇ ਦੋ ਜਣੇ ਨੇ ਜੀ ਰਾਰਿਆ ਬਾਕੀ ਆਪਾਂ ਅੱਗੇ ਵੀ ਦੇ ਦੇ ਅੱਗੇ ਪਿਛੇ ਕੋਈ ਹੋਵੇ ਸਰ ਸ਼ਟਰ ਕਿੱਦਾਂ ਤੋੜਿਆ ਗਿਆ ਜੀ ਨੌਜਵਾਨਾਂ ਦੇ ਵੱਲੋਂ ਉਹ ਲੱਗ ਰ ਜੇਕਰ ਨਾਂ ਦਾ ਤੁਸੀਂ ਜੇਕਰ ਨਾਂ ਮੈਂ ਦੇਖਿਆ ਇਹਦੇ ਪ੍ਰੋਜੈਕਸ਼ਨ ਹੈ ਨਾ ਕੋਈ ਚੀਜ਼ ਇਹ ਲੈ ਰਿਹਾ ਉਹ ਕਰਕੇ ਨਕਦੀ ਵੀ ਸਰ ਕੁਝ ਲਿੱਤੀ ਗਈ ਜਿਹੜਾ ਉਹ ਕਹਿੰਦੇ ਕੋਈ ਦੱਸਿਆ ਮਤਲਬ ਪਹਿਰੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਛੱਡ ਜਾਂਦੇ ਖੁੱਲੇ ਪੈਸੇ ਹੂੰਨ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਸ ਆ ਗਈ ਕੰਪਲੇਨ ਉਹਨਾਂ ਦੀ ਆ ਗਈ ਤੇ ਕਾਰਵਾਈ ਕਰ ਰਹੇ ਨੇ ਅਸਲ ਥਾਣੇ ਤੋਂ ਕਿੰਨੀ ਕੇ ਦੂਰ ਤੇ ਹੋਈ ਹੈ ਜੀ ਇਹ